ਥਾਣਾ ਖਾਲੜਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਮੁੱਖ ਅਫਸਰ ਥਾਣਾ ਖਾਲੜਾ ਦੀ ਅਗਵਾਈ ਹੇਠ ਪੁਲਿਸ ਨੇ ਇੱਕ ਦੋਸ਼ੀ ਦਾਇਆ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਵਾਂ ਤਾਰਾ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ 1 ਕਿਲੋ 517 ਗ੍ਰਾਮ ਖੈਰਵਾਨਾ ਤੇ ਇੱਕ ਐਕਟਵਾ ਬਿਨਾ ਨੰਬਰ ਤੇ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਹੈ ਇਸ ਮੌਕੇ ਤੇ ਡੀਐਸਪੀ ਪ੍ਰੀਤ ਇੰਦਰ ਸਿੰਘ ਇਹ ਇਵੈਂਟ ਦਾ ਕੀ ਹੈ ਕਹਿੰਦਾ ਤੁਸੀਂ ਵੀ ਸੁਣੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਇਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਡੀਆਈਜੀ ਫਰੋਜ਼ਪੁਰ ਰੇਂਜ ਸ੍ਰੀ ਹਰਮਨਵੀਰ ਸਿੰਘ ਗਿੱਲ ਤੇ ਮਾਨਯੋਗ ਐਸਐਸਪੀ ਰਵਜੋਤ ਕੌਰ ਗਰੇਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਲਗਾਤਾਰ ਜਿਹੜੀ ਨਸ਼ਾ ਤਸਕਰ ਨੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆਰੰਭੀ ਗਈ ਹੈ ਸੋ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਥਾਣੇ ਖਾਲੜੇ ਦੇ ਵਿੱਚ ਤਿੰਨ ਬੰਦਿਆਂ ਦੇ ਖਿਲਾਫ ਇੱਕ ਮੁਕੱਦਮਾ ਨੰਬਰ 247 ਜਿਹੜਾ ਉਹ ਦਰਜ ਕੀਤਾ ਗਿਆ ਤੇ ਇਹਦੇ ਵਿੱਚ 1 ਕਿਲੋ 517 ਗ੍ਰਾਮ ਹੈਰਨ ਇੱਕ ਐਕਟਿਵਾ ਬਿਨਾ ਨੰਬਰੀ ਤੇ ਇੱਕ ਮੋਬਾਈਲ ਫੋਨ ਜਿਹੜਾ ਰਿਕਵਰ ਹੋਇਆ ਇਥੇ ਇੱਕ ਦੋਸ਼ੀ ਜਿਹੜਾ ਵਾ दया सिंह पुत्र सुरजन सिंह ਇਹਨੂੰ ਗ੍ਰਿਫਤਾਰ ਕੀਤਾ ਗਿਆ। ਮਨਵੀਰ ਸਿੰਘ ਤੇ ਗੁਰਬੀਰ ਸਿੰਘ ਜਿਹੜੇ ਆ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕੇ ਨੇ। ਸੋ ਪੁਲਿਸ ਪਾਰਟੀਆਂ ਬਣਾ ਕੇ ਇਹਨਾਂ ਦੇ ਲੁਕਣ ਟਿਕਾਣਿਆਂ ਦੇ ਉੱਤੇ ਰੇਡ ਕੀਤੇ ਜਾ ਰਹੇ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ। ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਇਹ ਬਰਾਮਦਗੀ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਹੋਈ ਹੈ। ਸੋ ਲਗਾਤਾਰ ਬਾਰਡਰ ਦੇ ਉੱਤੇ ਜਿੱਥੇ ਪੰਜਾਬ ਪੁਲਿਸ ਤੇ ਬੀਐਸਐਫ ਚਕੰਨੀ ਤੇ ਅਲਰਟ ਹੈ ਤੇ ਉਥੇ ਅਸੀਂ ਜਿਹੜਾ ਨਸ਼ਾ ਤਸਕਰ ਹੈ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਜਿਹੜੀ ਐਡੀਐਸ ਸਿਸਟਮ ਹੈ ਇਹ ਵੀ ਲਾ ਕੇ ਦਿੱਤਾ ਹੈ ਸੋ ਇਹਦੇ ਨਾਲ ਜਿਹੜੀ ਡਰੋਨ ਐਕਟੀਵਿਟੀ ਹੈ ਇਹਨਾਂ ਨੂੰ ਕਾਬੂ ਕਰਨ ਦੇ ਵਿੱਚ ਤੇ ਇਨਆਰਈ ਭੇਜੇਗੇ ਸਮਾਨ ਨੂੰ ਫੜਨ ਦੇ ਵਿੱਚ ਜਿਹੜੀ ਕਾਫੀ ਸਫਲਤਾ ਹਾਸਲ ਹੋ ਰਹੀ ਹੈ ਇਸੇ ਲੜੀ ਦੇ ਵਿੱਚ ਇੱਕ ਦੋਸ਼ੀ ਗ੍ਰਫਤਾਰ ਕਰਕੇ ਇਹਦੇ ਕੋਲੋਂ 1 ਕਿਲੋ 517 ਗ੍ਰਾਮ ਹੈਰਨ ਰਿਕਵਰ ਕੀਤੀ ਹੈ। ਇੱਕ ਐਕਟਿਵਾ ਤੇ ਇੱਕ ਜਿਹੜਾ ਮੋਬਾਈਲ ਰਿਕਵਰ ਕੀਤਾ। ਸੋ ਇਹਨਾਂ ਦੇ ਮੋਬਾਈਲ ਫੋਨ ਦੀ ਵੀ ਜਿਹੜੀ ਹੈ ਸੈਂਟੀਫਿਕ ਐਨਾਲਿਸਿਸ ਜਿਹੜਾ ਉਹ ਕੀਤਾ ਜਾਊਗਾ। ਤੇ ਨਾਲ ਦੀ ਨਾਲ ਇਹਨਾਂ ਕੋਲੋਂ ਜਿਹੜੀ ਹੈ ਪੁੱਛਗਿੱਛ ਕਰਕੇ ਕਿ ਇਹ ਸਮਾਨ ਅੱਗੇ ਕਿੱਥੇ-ਕਿੱਥੇ ਡਿਸਟ੍ਰਿਬਿਊਟ ਹੋਣਾ ਸੀ ਤੇ ਪਾਕਿਸਤਾਨ ਦੇ ਕਿਹੜੇ ਸਮੱਗਲਰ ਨਾਲ ਸੰਬੰਧ ਸੀਗੇ ਜਿੱਥੋਂ ਇਹ ਸਮਾਨ ਮਗਾਇਆ ਜਾ ਰਿਹਾ ਇਹ ਪੁੱਛਗਿੱਛ ਕੀਤੀ ਜਾਊਗੀ। ਤੋ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਤੇ ਅਦਾਲਤ ਤੋਂ ਇਹਦਾ ਰਿਮਾਂਡ ਆਸਰ ਕੀਤਾ ਜਾ ਚੁੱਕਾ ਹੈ ਤੋ ਇਹਦੀ ਜਿਹੜੀ ਆ ਹੁਣ ਡਿਟੇਲ ਪੁੱਛ ਗਿਸ਼ ਕਰਕੇ ਇਹਦੇ ਵਿੱਚ ਜਿਹੜੇ ਇਨਵੋਲਵ ਹੋਰ ਵਿਅਕਤੀਆਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ